ਸਵਾਗਤ ਹੈ ਜੀ ਆਪਣੇ ਪੇਜ ਤੇ, ਆਪਣੇ ਚੈਨਲ ਤੇ। ਆਪਾਂ ਵੀਡੀਓ ਬਣਾ ਰਹੇ ਹਾਂ ਪਿੰਡ ਬੁਰਜ ਡੱਲਾ, ਜ਼ਿਲ੍ਹਾ ਬਠਿੰਡਾ, ਤੇ ਆਪਣੇ ਛੋਟੇ ਭਾਈ ਅੰਮ੍ਰਿਤਪਾਲ ਦੇ ਘਰੋਂ ਆਪਾਂ ਵੀਡੀਓ ਬਣਾ ਰਹੇ ਹਾਂ। ਇਹਨਾਂ ਕੋਲੇ ਇੱਕ ਅਮਰੀਕਨ ਗਾਂ ਵਿਕਾਊ ਹੈ ਤੇ ਉਹਦੇ ਬਾਰੇ ਤੁਹਾਨੂੰ ਡਿਟੇਲ ਦੱਸਾਂਗੇ ਸਾਰੀ। ਪਹਿਲਾਂ ਤੁਸੀਂ ਗਾਂ ਦੇਖੋ, ਇਹ ਚਾਰ ਪੰਜ ਮਹੀਨਿਆਂ ਦੀ ਸੂਈ ਹੋਈ ਹੈ, ਸੱਤ ਕੁ ਲੀਟਰ ਦੁੱਧ ਹੈ ਇਹਦੇ ਥੱਲੇ ਤੇ ਡੇਢ ਕੁ ਮਹੀਨੇ ਦੀ ਬਾਈ ਕਹਿੰਦਾ ਵੀ ਟੀਕਾ ਭਰਾਇਆ ਹੈਗਾ ਡੇਢ ਕੁ ਮਹੀਨੇ ਦਾ। ਥੱਲੋਂ ਚੈੱਕ ਕਰੋ, ਬਾਕੀ ਊਂ ਗਾਂ ਠੰਡੀ ਆ। ਤੇ ਬਾਕੀ ਮਾੜਾ ਜਿਹਾ ਖੋਲਿਓ ਜੀ ਇਹਨਾਂ ਨੂੰ, ਅੱਗੇ ਦੇਖੋ ਸਹੀ ਆ। ਬਾਕੀ ਤੋਰ ਤਾਰ ਵੀ ਦੀ ਕਰੋ, ਬਛੜ ਚੈੱਕ ਕਰੋ। ਇਹ ਪਿੰਡ ਬੁਰਜ ਡੱਲੇ, ਜ਼ਿਲ੍ਹਾ ਬਠਿੰਡਾ ਖੜੀ ਹੈ ਜੀ, ਆਪਣੇ ਅੰਮ੍ਰਿਤਪਾਲ ਕੋਲੇ ਆਊਗਾ। ਫੁੱਲ ਡਿਟੇਲ ਤੁਹਾਨੂੰ ਇਹ ਦੱਸਣਗੇ। ਸਤਿ ਸ਼੍ਰੀ ਅਕਾਲ ਜੀ, ਗਾਂ ਗਾਂ ਬਾਰੇ ਜ਼ਰੂਰ ਦੱਸੋ ਜੀ ਆਪਣੀ ਵੀ ਕਿਵੇਂ ਹੈ।
ਗਾਂ ਇਹ ਦੂਜਾ ਸੂਆ ਸੂਈ ਵੀ ਆ ਬਈ, ਚਾਰ ਕੁ ਮਹੀਨੇ ਹੋ ਗਏ ਸੂਈ ਨੂੰ, ਸਾਢੇ ਚਾਰ, ਸੱਤ ਕਿਲੋ ਦੁੱਧ ਆ।
ਠੀਕ ਹੈ ਜੀ, ਠੀਕ ਹੈ ਜੀ,
ਹਾਂ, ਡੇਢ ਮਹੀਨਾ ਹੋ ਗਿਆ ਟੀਕਾ ਭਰਾਈ ਨੂੰ, ਆਪਾਂ ਤਾਂ ਖਾਲੀ ਕਰਕੇ ਦੇਵਾਂਗੇ, ਇਹ ਚੱਕ ਚ ਆਉਂਦੀ
ਕਰੋ ਠੀਕ ਹੈ, ਠੀਕ ਹੈ। ਤੇ ਕਹਿੰਦੇ ਬਾਈ ਕਹਿੰਦਾ ਵੀ ਊਂ ਠੰਡੀ ਆ ਵਧੀਆ, ਚੋ ਚਵਾਈ 'ਚ ਵਧੀਆ ਹੈਗੀ।
ਪੂਰਾ ਵਧੀਆ ਕੱਢਦੀ ਆ ਮੋਟਾ ਪਸਮਾ ਚ ਕੋਈ ਛੋਟ।
ਠੀਕ ਹੈ ਜੀ। ਤੇ ਇੱਕ ਵਾਰੀ ਬਾਈ ਇਹਦਾ ਰੇਟ ਦੱਸ ਦਿਓ ਲੈਣ ਦੇਣ।
ਮੁੱਲ ਤਾਂ ਬਈ ਪੱਚੀ ਕਰਦੇ ਆ, ਤੇਈ ਹਜ਼ਾਰ ਲੈਣ ਦੇ।
ਹਾਂਜੀ ਹਾਂਜੀ ਠੀਕ ਹੈ ਜੀ। ਬਾਈ ਕਹਿੰਦਾ ਪੱਚੀ ਹਜ਼ਾਰ ਨੈਟ ਰੇਟ ਹੈ ਜੀ, ਚੱਲ ਮੌਕੇ 'ਤੇ ਮਾਨ ਤਾਨ ਤੇਈ ਹਜ਼ਾਰ ਦੀ ਛੱਡ ਦਾਂਗੇ ਜੀ। ਸੀਲਾ ਦੇਖੋ, ਬਾਈ ਕਹਿੰਦਾ ਵੀ ਜਮਾਂ ਠੰਡੀ ਸੀਲ ਆ।
ਇਹ ਮਰਜ਼ੀ ਚਾਹੀਦੀ।
ਹਾਂ, ਤੇ ਬਾਕੀ ਤੁਹਾਡਾ ਬਾਈ ਦਾ ਨੰਬਰ ਦੇਵਾਂਗੇ ਅੰਮ੍ਰਿਤਪਾਲ ਦਾ, ਤੁਸੀਂ ਇਹਨਾਂ ਨਾਲ ਗੱਲ ਸਿੱਧੀ ਕਰ ਸਕਦੇ ਹੋ ਜੀ। ਧੰਨਵਾਦ।